ਇਹ ਮੇਰਾ ਨਾਮ ਰਜੀਤ ਸਿੰਘ ਹੈ ਜੀ। ਮੈਂ ਸਾਰਿਆਂ ਨੂੰ, ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੋਟਿਵ ਕੀ ਹੈ ਪ੍ਰੈਸ ਕਾਨਫਰੰਸ?
ਇਹਦਾ ਜੀ ਮੋਟਿਵ ਆ ਆ ਕਿ ਜਿਸ ਤਰ੍ਹਾਂ ਰਾਮ ਜੀ ਦੇ ਮੰਦਿਰ ਦਾ ਪ੍ਰਾਣ ਪ੍ਰਤਿਸ਼ਠਾ ਹੋਈ ਹੈ ਜਿਹੜੀ, ਆਪਣੇ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਨੇ ਸ਼੍ਰੀ ਨਰਿੰਦਰ ਮੋਦੀ ਜੀ, ਇਹਨਾਂ ਨੇ ਹੁਣ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਹੈ। ਤੇ ਮੈਂ ਉਮੀਦ ਕਰਦਾ ਸੀ ਕਿ ਉਸ ਦਿਨ ਇੱਕ ਇਤਿਹਾਸਿਕ ਫੈਸਲਾ ਨਾਲ ਲਿੱਤਾ ਜਾਵੇਗਾ। ਉਹ ਇਤਿਹਾਸਿਕ ਫੈਸਲਾ ਆ ਸੀ ਕਿ ਇਹਨਾਂ ਨੂੰ ਪ੍ਰਧਾਨ ਮੰਤਰੀ ਬਣੇ ਦਸ ਸਾਲ ਦੇ ਕਰੀਬ ਹੋ ਚੱਲੇ ਤੇ ਦਸ ਸਾਲ ਦੇ ਵਿੱਚ ਜ਼ਿਆਦਾ ਨਹੀਂ ਤੇ ਘੱਟੋ ਘੱਟ ਦਸ ਲੱਖ ਗਾਂ ਦਾ ਕਤਲ ਹੋ ਚੁੱਕਾ ਹੈ। ਉਹ ਕਤਲ ਕਿਵੇਂ ਹੋਇਆ ਹੈ? ਉਹ ਇੱਕ ਸਰਕਾਰੀ ਲਾਇਸੈਂਸ ਦੇ ਉੱਪਰ ਸਰਕਾਰੀ ਕਤਲਗਾਰ ਨੇ ਜਿਹੜੇ, ਜਿਨ੍ਹਾਂ ਨੂੰ ਆਪਾਂ ਬੁੱਚੜਖਾਨਾ ਕਹਿੰਦੇ ਆ, ਸਰਕਾਰੀ ਬੁੱਚੜਖਾਨੇ, ਸਰਕਾਰ ਦੇ ਲਾਇਸੈਂਸ ਨੇ ਉਹਨਾਂ ਕੋਲ, ਹਰ ਰੋਜ਼ ਉੱਥੇ ਸੈਂਕੜੇ ਹਜ਼ਾਰਾਂ ਗਾਵਾਂ ਕਤਲ ਹੋ ਰਹੀਆਂ। ਆਪਾਂ ਮਹੀਨੇ ਦਾ ਦਸ ਹਜ਼ਾਰ ਵੀ ਲਾਈਏ ਕਿ ਮਹੀਨੇ 'ਚ ਦਸ ਹਜ਼ਾਰ ਗਾਂ ਵੀ ਅਗਰ ਕਤਲ ਹੁੰਦੀ ਹੋਵੇ, ਰੋਜ਼ ਦੀ ਤਿੰਨ ਚਾਰ ਸੌ ਗਾਂ ਵੀ ਅਗਰ ਉਹਨਾਂ ਬੁੱਚੜਖਾਨਿਆਂ 'ਚ ਕਤਲ ਹੁੰਦੀ ਹੋਵੇ, ਤੇ ਸਾਲ ਦੀ ਇੱਕ ਲੱਖ ਦੇ ਕਰੀਬ ਗਾਂ ਹੋ ਜਾਂਦੀ ਹੈ। ਤੇ ਦਸ ਸਾਲ ਹੋ ਗਏ ਇਹਨਾਂ ਨੂੰ ਪ੍ਰਧਾਨ ਮੰਤਰੀ ਬਣੇ ਤੇ ਦਸਾਂ ਸਾਲਾਂ 'ਚ ਦਸ ਲੱਖ ਗਾਂ ਕਤਲ ਹੋ ਗਈ ਹੈ ਇਹਨਾਂ ਦੇ ਰਾਜ 'ਚ, ਜਿਹੜੇ ਰਾਮ ਜੀ ਦੇ ਮੰਦਿਰ ਦੇ ਵਿੱਚ ਰਾਮ ਪ੍ਰਤਿਸ਼ਠਾ ਕਰ ਰਹੇ ਨੇ, ਰਾਮ ਜੀ ਦੇ ਮੰਦਿਰ ਦਾ ਜਿਹਨੂੰ ਕਹਿ ਦਈਏ ਕਿ ਆਪਾਂ ਓਪਨਿੰਗ ਕਰ ਰਹੇ ਨੇ, ਇਹਨਾਂ ਦੇ ਰਾਜ 'ਚ ਦਸ ਲੱਖ ਗਾਂ ਕਤਲ ਹੋ ਗਈ ਹੈ। ਤੇ ਮੈਨੂੰ ਬੜੀ ਉਮੀਦ ਸੀ ਤੇ ਸ਼ਾਇਦ ਸਾਰੇ ਹਿੰਦੂ ਸਮਾਜ ਨੂੰ ਵੀ ਉਮੀਦ ਸੀ ਕਿ ਗਾਂ ਕਤਲ ਦੇ ਉੱਤੇ, ਗਊ ਰਕਸ਼ਾ ਦੇ ਉੱਪਰ, ਗਊ ਰੱਖਿਆ ਦੇ ਉੱਪਰ ਕੋਈ ਸਖਤ ਕਾਨੂੰਨ ਉਸ ਦਿਨ ਲਾਗੂ ਹੋਏਗਾ ਜਾਂ ਸਖਤ ਕਾਨੂੰਨ ਐਲਾਨ ਕੀਤਾ ਜਾਵੇਗਾ। ਪਰ ਜਿਹਨੂੰ ਕਹਿ ਦਈਏ ਕਿ ਹਿੰਦੂਆਂ ਨੂੰ, ਹਿੰਦੂਆਂ ਦੇ ਨਾਂ ਦੇ ਉੱਤੇ ਕਿ ਮੈਂ ਹਿੰਦੂ ਧਰਮ ਨਾਲ ਬਹੁਤ ਪਿਆਰ ਕਰਦਾ, ਮੈਂ ਬਹੁਤ ਧਾਰਮਿਕ ਹਾਂ, ਬਸ ਮੈਨੂੰ ਲੱਗਦਾ ਕਿ ਵਿਖਾਵਾ ਕਰਕੇ, ਲੋਕ ਵਿਖਾਵਾ ਕਰਕੇ, ਇੱਕ ਵੋਟਾਂ ਦਾ ਵਿਖਾਵਾ ਕਰਕੇ ਤੇ ਅਸੀਂ ਵੋਟਾਂ ਬਟੋਰਨ ਦਾ ਉਹ ਕੰਮ ਕਰਕੇ ਤੇ ਚਲੇ ਗਏ ਹਾਂ। ਤੇ ਜਿਹੜੀ ਚੀਜ਼ ਇਹਨਾਂ ਨੂੰ ਇਸ ਦੇਸ਼ ਦੇ ਵਿੱਚ ਸੱਤਰ ਪਝੱਤਰ ਸਾਲ ਪਹਿਲੋਂ ban ਕਰ ਦੇਣੀ ਚਾਹੀਦੀ ਸੀ, ਕਿਉਂਕਿ ਸਾਡਾ ਜਿਹੜਾ ਦੇਸ਼ ਆ ਉਹ ਧਾਰਮਿਕ ਪ੍ਰਮੁੱਖ ਦੇਸ਼ ਆ। ਸਾਡੇ ਪਾਤਸ਼ਾਹ ਨੇ ਵੀ ਕਿਹਾ ਹੈ ਕਿ ਦਸਮ ਪਾਤਸ਼ਾਹ ਨੇ ਕਿਹਾ ਕਿ ਗਊ ਤੇ ਗਰੀਬ ਦੀ ਰੱਖਿਆ ਕਰਨੀ। ਸਾਨੂੰ ਵੀ ਹੁਕਮ ਹੈ ਕਿ ਗਊ ਤੇ ਗਰੀਬ ਦੀ ਰੱਖਿਆ ਕਰਨੀ, ਉਹਦੇ ਹੱਕ 'ਚ ਖੜਨਾ, ਉਹਦੇ ਵਾਸਤੇ ਚਾਹੇ ਆਪਣੀ ਜਾਨ ਵੀ ਦੇਣੀ ਪਏ ਤੇ ਜਾਨ ਵੀ ਦੇ ਦਿੱਤੀ ਜਾਵੇ। ਤੇ ਮੈਂ ਹਿੰਦੂ ਪ੍ਰਮੁੱਖ ਲੀਡਰ ਸਾਹਿਬ ਨੂੰ ਆਹੀ ਬੇਨਤੀ ਕਰਾਂਗਾ ਕਿ ਦਸ ਸਾਲ ਹੋ ਗਏ ਆ, ਦਸ ਸਾਲ ਦੇ ਵਿੱਚ ਹਿੰਦੂਆਂ ਦੇ ਨਾਂ ਦੇ ਉੱਤੇ ਰਾਜਨੀਤੀ ਤਾਂ ਆਪਾਂ ਬਹੁਤ ਕੀਤੀ ਹੈ, ਹਿੰਦੂਆਂ ਦੇ ਨਾਂ ਦੇ ਉੱਤੇ ਅਸੀਂ ਵੋਟਾਂ ਬਟੋਰਨ ਦਾ ਕੰਮ ਤੇ ਬਹੁਤ ਕਰਨੇ ਆ, ਰਾਮ ਜੀ ਦੇ ਨਾਂ ਦੇ ਉੱਤੇ ਵੋਟ ਮੰਗਣ ਦਾ ਅਸੀਂ ਪਲਾਨ ਤੇ ਬਹੁਤ ਜ਼ਬਰਦਸਤ ਤਿਆਰ ਕੀਤਾ ਹੈ, ਪਰ ਰੀਅਲ ਹੀਰੋ ਬਣ ਕੇ ਦਿਖਾਓ, ਰੀਅਲ ਹੀਰੋ।
ਦੇਸ਼ ਦੇ ਵਿੱਚ ਹਜ਼ਾਰਾਂ ਗਾਵਾਂ ਰੋਜ਼ ਕਤਲ ਹੋ ਰਹੀਆਂ, ਲੱਖਾਂ ਗਾਵਾਂ ਤੁਹਾਡੇ ਰਾਜ 'ਚ ਕਤਲ ਹੋ ਚੁੱਕੀਆਂ। ਜੇਕਰ ਅਸੀਂ ਜੀ ਐਸ ਟੀ ਪੂਰੇ ਦੇਸ਼ 'ਚ ਲਾਗੂ ਕਰ ਸਕਦੇ ਹਾਂ, ਰਾਤੋਂ ਰਾਤ ਪੂਰੇ ਦੇਸ਼ ਦੇ ਵਿੱਚ ਇਸ ਦੇਸ਼ ਦੀ ਕਰੰਸੀ ban ਕਰ ਸਕਦੇ ਹਾਂ, ਦੋ ਹਜ਼ਾਰ ਦੇ ਨੋਟ ਜਾਂ ਸੋਰੀ ਹਜ਼ਾਰ ਦੇ ਨੋਟ ban ਹੋਏ ਸੀ ਪਿੱਛੇ ਜੇ, ਜੇਕਰ ਕਰੰਸੀ ban ਕਰ ਸਕਦੇ ਹਾਂ, ਰਾਤੋਂ ਰਾਤ ਇਸ ਦੇਸ਼ 'ਚ ਲੋਕਡਾਊਨ ਲਾ ਸਕਦੇ ਹਾਂ, ਤੇ ਕੀ ਗੱਲ ਜਿਹਨੂੰ ਅਸੀਂ ਗਊ ਮਾਤਾ ਕਹਿੰਦੇ ਹਾਂ, ਹਿੰਦੂ ਵੀਰ ਮਾਤਾ ਕਹਿੰਦੇ ਆ ਗਊ ਨੂੰ, ਜਿਹਨੂੰ ਆਪਾਂ ਮਾਤਾ ਕਹਿੰਦੇ ਹਾਂ, ਆਪਣਾ ਮਾਂ ਕਹਿੰਦੇ ਜਿਹਨੂੰ ਅਸੀਂ, ਤੇ ਰੋਜ਼ ਤੁਹਾਡੇ ਰਾਜ 'ਚ ਇੰਨੇ ਕਤਲ ਹੋ ਰਹੇ ਨੇ ਉਸ ਮਾਂ ਦੇ, ਤੇ ਤੁਹਾਨੂੰ ਕਿਸ ਤਰ੍ਹਾਂ ਨੀਂਦ ਆ ਰਹੀ ਹੈ? ਮੈਨੂੰ ਇਹ ਨਹੀਂ ਸਮਝ ਆ ਰਹੀ। ਤੁਸੀਂ ਕਿਵੇਂ ਆਪਣੇ ਆਪ ਨੂੰ ਹਿੰਦੂ ਲੀਡਰ ਕਹਾ ਰਹੇ ਜੇ, ਮੈਨੂੰ ਇਹ ਨਹੀਂ ਸਮਝ ਆ ਰਹੀ। ਤੁਹਾਡੇ ਅੰਦਰ ਪਾਣੀ ਦਾ ਘੁੱਟ ਵੀ ਕਿਵੇਂ ਲੰਘਣ ਦਿਆ, ਮੈਨੂੰ ਇਹ ਵੀ ਨਹੀਂ ਸਮਝ ਆ ਰਹੀ ਕਿ ਹਰ ਇੱਕ ਘੰਟੇ 'ਚ ਕਈ ਗਾਵਾਂ ਕਤਲ ਹੋ ਰਹੀਆਂ ਤੇ ਤੁਸੀਂ ਕਦੀ ਕਿਸੇ ਦੇਸ਼ 'ਚ ਸੈਰ ਕਰ ਰਹੇ ਜੇ, ਕਦੀ ਕਿਸੇ ਦੇਸ਼ 'ਚ ਸੈਰ ਕਰ ਰਹੇ ਜੇ, ਕਦੀ ਕਿਤੇ ਰੈਲੀ ਕਰ ਰਹੇ ਜੇ, ਕਦੀ ਕਿਤੇ ਰੈਲੀ ਕਰ ਰਹੇ ਜੇ, ਕਦੀ ਕਿਤੇ ਮੰਦਿਰ 'ਚ ਮੱਥਾ ਟੇਕਦੇ, ਕਦੀ ਕਿਸੇ ਮੰਦਿਰ 'ਚ ਮੱਥਾ ਟੇਕਣ ਦੇ ਜੇ। ਪਰ ਜਿਵੇਂ ਜਿਵੇਂ ਟਾਈਮ ਬਤੀਤ ਤੁਸੀਂ ਕਰ ਰਹੇ ਜੇ, ਤਿਵੇਂ ਤਿਵੇਂ ਇਸ ਦੇਸ਼ 'ਚ ਗਊਆਂ ਕਤਲ ਹੋ ਰਹੀਆਂ, ਯਾਨੀ ਕਿ ਮਾਂ ਕਤਲ ਹੋ ਰਹੀ ਹੈ ਹਿੰਦੂਆਂ ਦੀ ਗਊ ਮਾਤਾ। ਸਾਡੇ ਵਾਸਤੇ ਵੀ ਗਾਂ ਬਹੁਤ ਇੱਕ ਜਿਹਨੂੰ ਕਹਿ ਦਈਏ ਆਦਰਨੀय ਪਸ਼ੂ ਆ, ਸਾਡੇ ਵਾਸਤੇ ਵੀ ਉਹ ਇੱਕ ਸਤਿਕਾਰਯੋਗ ਆ ਗਾਂ, ਤੇ ਸਾਨੂੰ ਵੀ ਬੜਾ ਦਰਦ ਆ। ਸਾਡੇ ਗੁਰੂ ਸਾਹਿਬ ਨੇ ਵੀ ਆਖਿਆ, ਜਿਵੇਂ ਮੈਂ ਹੁਣੇ ਆਖਿਆ ਕਿ ਗਊ ਤੇ ਗਰੀਬ ਦੀ ਰੱਖਿਆ ਕਰਨੀ। ਜੇਕਰ ਤੁਸੀਂ ਵਾਕਈ ਹਿੰਦੂਆਂ ਦੇ ਲੀਡਰ ਜੇ, ਜੇਕਰ ਤੁਸੀਂ ਵਾਕਈ ਹੀ ਹਿੰਦੂਆਂ ਨੂੰ ਪਿਆਰ ਕਰਦੇ ਜੇ, ਇਸ ਦੇਸ਼ ਨੂੰ ਪਿਆਰ ਕਰਦੇ ਜੇ, ਜੇ ਤੁਸੀਂ ਵਾਕਈ ਗਊ ਮਾਤਾ ਨੂੰ ਪਿਆਰ ਕਰਦੇ ਜੇ, ਅਸੀਂ ਵੀ ਇਹਨੂੰ ਮਾਤਾ ਚਲੋ ਕਹਿ ਦਿੱਤਾ ਜੀ, ਜੇ ਤੁਸੀਂ ਵਾਕਈ ਗਊ ਨਾਲ ਗਊ ਮਾਤਾ ਨੂੰ ਪਿਆਰ ਕਰਦੇ ਜੇ, ਤੇ ਮੇਰੇ ਖਿਆਲ ਨਾਲ ਖਬਰ ਵਾਇਰਲ ਹੋਣ ਤੋਂ ਪਹਿਲੋਂ ਪਹਿਲੋਂ ਤੁਹਾਨੂੰ ਇੱਕ ਸਖਤ ਕਾਨੂੰਨ ਲਾਗੂ ਕਰ ਦੇਣਾ ਚਾਹੀਦਾ ਹੈ ਕਿ ਜਿੰਨੇ ਵੀ ਦੇਸ਼ ਦੇ ਬੁੱਚੜਖਾਨੇ ਆ, ਸਾਰੇ ਬੁੱਚੜਖਾਨੇ ਅੱਜ ਤੋਂ ਬਾਅਦ ਸੀਲ ਹੋਣਗੇ। ਕਿਤੇ ਵੀ ਕੋਈ ਗਾਂ ਕਤਲ ਨਹੀਂ ਹੋਏਗੀ। ਅਗਰ ਗਾਂ ਕਤਲ ਹੋਏਗੀ ਕਿਤੇ ਵੀ, ਤੇ ਉਹਦੇ ਉੱਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕੀਤਾ ਜਾਵੇਗਾ। ਮੈਨੂੰ ਦੱਸੋ, ਦੁਬਈ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕਤਲ ਹੋ ਰਿਹਾ, ਜਿਹਨੂੰ ਆਪਾਂ ਕਹਿੰਦੇ ਸੂਰ, ਸੂਰ ਨੂੰ ਪੂਜਦੇ ਨੇ ਉਹ ਮੁਸਲਮਾਨ, ਸੂਰ ਨੂੰ ਪੂਜਦੇ ਨੇ, ਤੇ ਉੱਥੇ ਸੂਰ ਕਤਲ ਹੁੰਦਾ, ਉੱਥੇ ban ਹੈ ਸੂਰ ਕਤਲ, ਮੌਤ ਦੀ ਸਜ਼ਾ ਹੈ ਉੱਥੇ। ਤੇ ਇੱਥੇ ਕਿਹੜੀ ਗੱਲੋਂ ਨਹੀਂ ਅਸੀਂ, ਮਤਲਬ ਕਿ ਸਾਡਾ ਦੇਸ਼ ਆ, ਧਾਰਮਿਕ ਪ੍ਰਮੁੱਖ ਦੇਸ਼ ਆ, ਸਾਡਾ ਦੇਸ਼ ਆ ਨਾ, ਤੁਸੀਂ ਕਹਿੰਦੇ ਨਾ ਹਿੰਦੂ ਰਾਸ਼ਟਰ ਬਣਾਉਣਾ, ਤੇ ਕੀ ਗੱਲ ਹਿੰਦੂ ਰਾਸ਼ਟਰ ਦੇ ਵਿੱਚ, ਜਾਂ ਤੁਸੀਂ ਕਹਿੰਦੇ ਰਾਮ ਜੀ ਦਾ ਰਾਜ ਆ ਰਿਹਾ, ਸ਼ੁਰੂਆਤ ਹੋ ਗਈ, ਤੇ ਕੀ ਗੱਲ ਰਾਮ ਜੀ ਦੇ ਰਾਜ ਦੇ ਵਿੱਚ ਗਊ ਕਤਲ ਹੁੰਦੀ ਸੀ? ਰਾਮ ਜੀ ਦੇ ਰਾਜ ਦੇ ਵਿੱਚ ਗਊ ਕਤਲ ਹੁੰਦੀ ਸੀ ਜਾਂ ਰਾਮ ਜੀ ਦੇ ਰਾਜ ਦੇ ਵਿੱਚ ਮੈਨੂੰ ਦੱਸੋ ਇੱਕ ਮੰਦਿਰ ਬਣਾਉਣ ਵਾਸਤੇ ਲੋਕਾਂ ਦੇ ਹਜ਼ਾਰਾਂ ਘਰ ਤੋੜੇ ਜਾਂਦੇ ਸੀ? ਜਾਂ ਰਾਮ ਜੀ ਦੇ ਰਾਜ ਦੇ ਵਿੱਚ ਜਿਸ ਤਰ੍ਹਾਂ ਵਾਰਾਣਸੀ ਬਨਾਰਸ 'ਚ ਹੀ ਲਾ ਲਓ ਕਿ ਇੱਕ ਮੰਦਿਰ ਵਾਸਤੇ ਰਾਹ ਖੁੱਲ੍ਹੇ ਕਰਨ ਵਾਸਤੇ ਸੈਂਕੜੇ ਮੰਦਿਰ ਤੁਸੀਂ ਤੋੜਤੇ ਆ, ਹਜ਼ਾਰਾਂ ਸਾਲ ਸੈਂਕੜੇ ਸਾਲ ਪੁਰਾਣੇ ਇਤਿਹਾਸਕ ਮੰਦਿਰ ਤੋੜਤੇ, ਉਹਨਾਂ ਦੀਆਂ ਮੂਰਤੀਆਂ ਟੁੱਟ ਗਈਆਂ, ਸੜਕਾਂ 'ਤੇ ਬਿਖਰੀਆਂ ਪਈਆਂ ਸੀ। ਮੈਨੂੰ ਦੱਸੋ, ਰਾਮ ਜੀ ਦੇ ਰਾਜ 'ਚ ਇਹ ਕੁਛ ਹੋਇਆ ਸੀ? ਰਾਮ ਜੀ ਦੇ ਰਾਜ 'ਚ ਗਾਂ ਕਤਲ ਹੋਈ ਸੀ? ਰਾਮ ਜੀ ਦੇ ਰਾਜ ਦੇ ਵਿੱਚ ਨਾ ਮੰਦਿਰ ਟੁੱਟੇ ਸੀ, ਰਾਮ ਜੀ ਦੇ ਰਾਜ 'ਚ ਨਾ ਮਸਜਿਦਾਂ ਟੁੱਟੀਆਂ ਸੀ, ਰਾਮ ਜੀ ਦੇ ਰਾਜ ਦੇ ਵਿੱਚ ਨਾ ਹੀ ਗੁਰਦੁਆਰੇ ਟੁੱਟੇ ਸੀ। ਤੇ ਦੇਖੋ ਅੱਜ ਸਾਰਾ ਕੁਝ ਹੋ ਰਿਹਾ, ਅੱਜ ਸਾਰਾ ਕੁਝ ਹੋ ਰਿਹਾ। ਹੁਣ ਦੇਖੋ ਸਾਡੇ ਉਹ ਗੁਰਦੁਆਰਾ ਸਾਹਿਬ ਦੇ ਉੱਤੇ ਮੰਗੂ ਮਠ ਇਹਨਾਂ ਨੇ ਤੋੜਤਾ। ਰਾਜ ਕਿਹਨਾਂ ਦਾ ਹੈ? ਰਾਜ ਤੇ ਤੁਹਾਡਾ ਹੀ ਹੈ, ਅਸੀਂ ਤੇ ਤੁਹਾਨੂੰ ਬਲੇਮ ਕਰਾਂਗੇ। ਜਿਸ ਤਰ੍ਹਾਂ ਵਜ਼ੀਰ ਖਾਨ ਦੇ ਰਾਜ ਦੇ ਵਿੱਚ ਸਾਹਿਬਜ਼ਾਦੇ ਨੀਹਾਂ 'ਚ ਚੁਣੇ ਗਏ, ਵੱਡੇ ਸਾਹਿਬਜ਼ਾਦੇ ਜਿਹੜੇ ਦੋ ਸੀ ਉਹ ਸ਼ਹੀਦ ਹੋ ਗਏ ਆ, ਤੇ ਜਿਹੜਾ ਉਹਦਾ ਬਲੇਮ ਔਰੰਗਜ਼ੇਬ ਤੇ ਲੱਗ ਰਿਹਾ। ਤੇ ਤੁਹਾਡੇ ਰਾਜ 'ਚ ਵੀ ਅਗਰ ਕੋਈ ਕੰਮ ਹੋਏਗਾ ਤੇ ਨਾਮ ਤੁਹਾਡਾ ਹੀ ਲੱਗਣਾ। ਅਗਰ ਮੰਗੂ ਮਠ ਸਾਡਾ ਟੁੱਟਾ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਨੇ, ਗੁਰੂ ਨਾਨਕ ਸਾਹਿਬ ਨੇ ਮੰਗੂ ਮਠ ਜਿਹੜਾ ਜਗਨਨਾਥਪੁਰੀ ਮੰਦਿਰ ਦੇ ਸਾਹਮਣੇ ਆ, ਜਿੱਥੇ ਆਰਤੀ ਜਿਹੜੀ ਆਰਤੀ ਹੈ ਸਿੱਖ ਧਰਮ ਦੇ ਵਿੱਚ ਜਿਹੜਾ ਆਰਤਾ ਹੈ, ਯਾਨੀ ਕਿ ਪੂਰੇ ਬ੍ਰਹਮਾਂਡ ਵਾਸਤੇ ਜਿਹੜਾ ਆਰਤਾ ਉੱਥੇ ਉਚਾਰਿਆ ਗਿਆ ਸੀ, ਉਹ ਇੱਕ ਇਤਿਹਾਸਿਕ ਸਥਾਨ ਆ। ਉਹ ਤੁਸੀਂ ਸਾਡਾ ਰਾਹ ਇੱਕ ਚੌੜਾ ਕਰਨ ਦੇ ਨਾਂ ਦੇ ਉੱਤੇ ਤੋੜਤਾ ਜੇ। ਬੜੀ ਸ਼ਰਮ ਦੀ ਗੱਲ ਹੈ। ਆਪਾਂ ਕਿੱਥੋਂ ਧਾਰਮਿਕ ਆ? ਮੈਨੂੰ ਲੱਗਦਾ ਨਹੀਂ ਕਿ ਆਪਾਂ ਧਾਰਮਿਕ ਆ, ਕਿਉਂਕਿ ਅਸੀਂ ਧਰਮ ਦੀ ਸਿਰਫ ਚੱਦਰ ਓੜ ਕੇ ਰੱਖੀ ਹੈ, ਤੇ ਜਦੋਂ ਚੱਦਰ ਲੱਥ ਗਈ ਨਾ, ਮੈਨੂੰ ਨਹੀਂ ਲੱਗਦਾ ਕਿ ਥੱਲਿਓਂ ਆਪਾਂ ਧਾਰਮਿਕ ਜਿਹੜਾ ਸਾਡਾ ਕੋਈ ਕਿਰਦਾਰ ਨਹੀਂ ਆਏਗਾ। ਕਿਉਂਕਿ ਦਸ ਸਾਲ ਹੋ ਗਏ ਆ ਤੁਹਾਨੂੰ ਨੀਂਦ ਆ ਰਹੀ ਹੈ, ਤੁਸੀਂ ਆਰਾਮ ਨਾਲ ਸੋ ਰਹੇ ਜੇ। ਦਸ ਸਾਲ ਹੋ ਗਏ ਤੁਸੀਂ ਇੱਕ ਤੋਂ ਇੱਕ ਐਡਰੈਸ ਬਦਲਣ ਬਦਲਣ ਦੇ ਜੇ। ਦਸ ਸਾਲ ਹੋ ਗਏ ਤੁਸੀਂ ਵੱਖੋ ਵੱਖ ਦੇਸ਼ਾਂ ਦੇ ਉੱਤੇ ਸੈਰਾਂ ਕਰਨ ਦੇ ਜੇ। ਦਸ ਸਾਲ ਹੋ ਗਏ ਤੁਸੀਂ ਵੰਨ ਸਵੰਨਾ ਖਾ ਰਹੇ ਜੇ, ਵੰਨ ਸਵੰਨਾ ਪਾ ਰਹੇ ਜੇ, ਪਰ ਉੱਥੇ ਸੌ ਕਰੋੜ ਹਿੰਦੂਆਂ ਦੀ ਮਾਂ ਕਤਲ ਹੋ ਰਹੀ ਹੈ। ਸਾਡੀ ਵੀ ਸਤਿਕਾਰਯੋਗ ਗਊ ਆ, ਉਹ ਕਤਲ ਹੋ ਰਹੀ ਉੱਥੇ।
ਖਾਲਸਾ ਜੀ, ਕਿੱਦਾਂ ਦੇਖਦੇ ਹੋ, ਇਹ ਬਾਕੀ ਹਿੰਦੂ ਸੈਨਾ ਕਹਿ ਰਹੀਆਂ ਆਉਂਦੀਆਂ, ਸ਼ਿਵ ਸੈਨਾ ਵਾਲੇ, ਉਹ ਕਿਉਂ ਨਹੀਂ ਇਹ ਕਰਦੇ?
ਮੈਂ ਤੇ ਇਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਚਾਹੇ ਆ ਸ਼ਿਵ ਸੈਨਾ ਵਾਲੇ ਆ, ਚਾਹੇ ਬਜਰੰਗ ਦਲ ਵਾਲੇ ਆ, ਚਾਹੇ ਵਿਸ਼ਵ ਹਿੰਦੂ ਪਰਿਸ਼ਦ ਵਾਲੇ ਆ, ਆਖਿਰ ਸਾਰੇ ਇਨਸਾਨ ਹੈ ਨਾ ਆਪਾਂ। ਯਾਰ ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਨਹੀਂ ਬਣਦਾ? ਉਂਝ ਤੇ ਅਸੀਂ ਰਾਹ 'ਚ ਕੋਈ ਗਾਂ ਲੈ ਕੇ ਜਾਂਦਾ ਹੋਵੇ ਤੇ ਉਹਨੂੰ ਕੁੱਟ ਕੁੱਟ ਕੇ ਮਾਰ ਦਈਦਾ ਵਾ, ਚਾਹੇ ਉਹ ਗਾਂ ਕੋਈ ਖਰੀਦ ਕੇ ਲਿਆਂਦੀ ਹੋਵੇ ਚਾਹੇ ਵੇਚਣ ਜਾਂਦਾ ਹੋਵੇ। ਉਹ ਗੱਲਾਂ ਬਾਅਦ ਦੀਆਂ ਡਿਸਾਈਡ ਹੁੰਦੀਆਂ ਕਿ ਇਹ ਬੰਦਾ ਵਾਕਈ ਗਾਂ ਦਾ ਵਪਾਰ ਕਰ ਰਿਹਾ ਸੀ ਕਿਸ ਤਰ੍ਹਾਂ। ਤੇ ਜਿਹੜੇ ਬੁੱਚੜਖਾਨੇ, ਲਾਇਸੈਂਸੀ ਬੁੱਚੜਖਾਨੇ ਜਿੱਥੇ ਹਜ਼ਾਰਾਂ ਗਾਵਾਂ ਰੋਜ਼ ਕਤਲ ਹੁੰਦੀਆਂ, ਉੱਥੇ ਜਾਣ ਲੱਗੇ ਆਪਾਂ ਨੂੰ ਡਰ ਲੱਗਦਾ? ਸਰਕਾਰ ਦੇ ਅੱਗੇ ਆਵਾਜ਼ ਚੁੱਕਣ ਲੱਗੇ ਕੀ ਗੱਲ ਤੁਹਾਨੂੰ ਡਰ ਲੱਗਦਾ? ਕੁਛ ਨਹੀਂ ਹੁੰਦਾ, ਇੱਕ ਵਾਰੀ ਜੀਣਾ ਤੇ ਇੱਕੋ ਵਾਰੀ ਮਰਨਾ। ਉਹ ਕਹਿੰਦੇ ਆ ਗਲਤ ਨੂੰ ਗਲਤ ਕਹੋ, ਲੋਕ ਤੁਹਾਨੂੰ ਗੁਲਾਮ ਨਹੀਂ ਕਹਿਣਗੇ, ਹਾਂ ਬਾਗੀ ਜ਼ਰੂਰ ਕਹਿਣਗੇ। ਗਲਤ ਨੂੰ ਗਲਤ ਕਹੋ ਯਾਰ, ਕੁਛ ਨਹੀਂ ਹੁੰਦਾ, ਅਸੀਂ ਵੀ ਤੁਹਾਡੇ ਨਾਲ ਆ, ਅਸੀਂ ਵੀ ਚਾਹੁੰਦੇ ਆ, ਸਿੱਖ ਧਰਮ ਵੀ ਜਾਂਦਾ ਚਾਹੁੰਦਾ ਆ ਦੇਸ਼ ਵੀ ਚਾਹੁੰਦਾ ਹੈ ਕਿ ਇਸ ਦੇਸ਼ ਦੇ ਵਿੱਚ ਜਿਹੜੀ ਗਊ ਗਊ ਕਤਲ ਦੇ ਉੱਤੇ ban ਲੱਗਣਾ ਚਾਹੀਦਾ, ਗਊ ਕਤਲ ਦੇ ਉੱਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਠੀਕ ਹੈ, ਬਾਕੀ ਰਹਿ ਗਈ ਗੱਲ ਮੁਸਲਮਾਨਾਂ ਭਰਾਵਾਂ ਦੀ, ਤੇ ਮੁਸਲਮਾਨ ਭਰਾਵਾਂ ਨੇ ਜੇ ਇੱਕ ਮਾਸ ਹੀ ਖਾਣਾ, ਮਾਸ ਖਾਣ ਵਾਸਤੇ ਹੋਰ ਬਥੇਰੀਆਂ ਚੀਜ਼ਾਂ ਉਹਨਾਂ ਕੋਲ ਅਵੇਲੇਬਲ ਹੈ, ਠੀਕ ਹੈ ਨੀ? ਪਰ ਅਸੀਂ ਆਪਣੇ ਦੇਸ਼ 'ਚ ਗਊ ਨਹੀਂ ਕਤਲ ਹੋਣ ਦਾਂਗੇ, ਇਸ ਦੇਸ਼ 'ਚ ਅਸੀਂ ਗਊ ਨਹੀਂ ਕਤਲ ਹੋਣ ਦੇਵਾਂਗੇ। ਇਹ ਸਾਡਾ ਮਤਲਬ ਕਿ ਅਸੀਂ ਅੱਜ ਆਵਾਜ਼ ਚੁੱਕੀ ਹੈ ਤੇ ਮੈਨੂੰ ਉਮੀਦ ਹੈ ਕਿ ਮੇਰੀ ਇਹ ਆਵਾਜ਼ ਇਸ ਦੇਸ਼ ਦੇ, ਇਸ ਦੁਨੀਆ ਦੇ ਕੋਨੇ ਤੱਕ ਜਾਏਗੀ। ਤੇ ਇੱਕ ਉਹ ਜਿਹੜਾ ਆਪਣੇ ਆਪ ਨੂੰ ਹਿੰਦੂ ਰਾਜਾ ਕਹਾ ਰਿਹਾ ਕਿ ਮੈਂ ਹਿੰਦੂ ਧਾਰਮਿਕ ਰਾਜਾ, ਜਾਂ ਤੇ ਉਹ ਆਪਣੇ ਆਪ ਨੂੰ ਹਿੰਦੂ ਧਾਰਮਿਕ ਰਾਜਾ ਹੋਣ ਦਾ ਸਬੂਤ ਪੇਸ਼ ਕਰੇ। ਗਊ ਕਤਲ ਦੇ ਉੱਤੇ, ਗਊਆਂ ਦੇ ਉੱਤੇ ban ਲੱਗਣਾ ਚਾਹੀਦਾ, ਕਿਸੇ ਵੀ ਬੁੱਚੜਖਾਨੇ 'ਚ ਗਊ ਕਤਲ ਨਹੀਂ ਹੋਣੀ ਚਾਹੀਦੀ। ਜਾਂ ਤੇ ਉਹ ਆਪਣੇ ਆਪ ਨੂੰ ਹਿੰਦੂ ਰਾਜਾ ਕਹਿਣਾ ਬੰਦ ਕਰੇ, ਹਿੰਦੂ ਹੋਣ ਦੇ ਨਾਤੇ ਹਿੰਦੂਆਂ ਦਾ ਮਸੀਹਾ ਹੋਣ ਕਹਾਉਣਾ ਬੰਦ ਕਰੇ ਤੇ ਹਿੰਦੂ ਰਾਮ ਮੰਦਰ ਦੇ ਨਾਂ ਦੇ ਉੱਤੇ, ਹਿੰਦੂਆਂ ਦੇ ਆਗੂ ਹੋਣ ਦੇ ਨਾਂ ਦੇ ਉੱਤੇ ਵੋਟ ਮੰਗਣੀ ਬੰਦ ਕਰੇ, ਜਾਂ ਫਿਰ ਆਪਣੇ ਆਪ ਨੂੰ ਰੀਅਲ ਹੀਰੋ ਰੀਅਲ ਹੀਰੋ ਸਾਬਤ ਕਰੇ ਕਿ ਮੈਂ ਵਾਕਈ ਹਿੰਦੂਆਂ ਦਾ ਰੀਅਲ ਆਗੂ ਹਾਂ, ਮੈਂ ਇਸ ਦੇਸ਼ ਦਾ ਪ੍ਰਧਾਨ ਮੰਤਰੀ ਹਾਂ ਤੇ ਮੈਂ ਇਸ ਦੇਸ਼ ਦੇ ਵਿੱਚ ਜਿੰਨੇ ਵੀ ਬੁੱਚੜਖਾਨੇ ਆ ਸਾਰਿਆਂ ਦੇ ban ਲਗਾਤਾ। ਠੀਕ ਹੈ, ਪਹਿਲੇ ਜਿਹੜੇ ਕਤਲ ਇੰਨੇ ਲੱਖਾਂ ਕਤਲ ਹੋ ਗਏ ਨੇ, ਹੋ ਸਕਦਾ ਕਿ ਤੁਸੀਂ ਅੱਜ ਹੀ ban ਲਾ ਦਿਓ, ਪਹਿਲੇ ਕਤਲ ਉਸ ਦਰਗਾਹ ਦੇ ਵਿੱਚ ਕੀ ਪਤਾ ਤੁਹਾਡੇ ਮਾਫ ਹੋ ਜਾਣ। ਤੇ ਜੇਕਰ ਤੁਸੀਂ ਫੇਰ ਵੀ ਸੁੱਤੇ ਰਹੇ, ਫੇਰ ਵੀ ਵੋਟਾਂ ਬਟੋਰਨ ਦਾ ਕੰਮ ਕਰਦੇ ਰਹੇ ਹਿੰਦੂਆਂ ਦੀ ਧਾਰਮਿਕ ਚਾਦਰ ਲੈ ਕੇ, ਤੇ ਇਹਦਾ ਲੇਖਾ ਤੁਹਾਨੂੰ ਦੇਣਾ ਪੈਣਾ ਜੀ, ਉਸ ਪਰਮਾਤਮਾ ਦੀ ਦਰਗਾਹ 'ਚ ਦੇਣਾ ਪੈਣਾ ਜੀ। ਇੱਥੋਂ ਦੀਆਂ ਅਦਾਲਤਾਂ ਭਾਵੇਂ ਤੁਹਾਡੇ ਅੰਡਰ ਚੱਲਦੀਆਂ ਹੋਣ, ਪਰ ਉਹ ਅਦਾਲਤ ਕਿਸੇ ਦੇ ਅੰਡਰ ਨਹੀਂ ਜੇ ਚੱਲਦੀ, ਉਹ ਅਕਾਲ ਪੁਰਖ ਦੇ ਅੰਡਰ ਹੀ ਉਹ ਅਦਾਲਤ ਚੱਲਦੀ ਜੀ। ਉੱਥੇ ਤੁਹਾਨੂੰ ਲੇਖਾ ਜ਼ਰੂਰ ਦੇਣਾ ਪੈਣਾ ਜੀ।
ਠੀਕ ਹੈ, ਹਾਂਜੀ ਖਾਲਸਾ ਜੀ।
ਇੱਕ ਗੱਲ ਮੈਂ ਹੋਰ ਇਸ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿਣੀ ਚਾਹੁੰਦਾ ਕਿ ਜਿਹੜਾ ਅਸੀਂ ਰਾਮ ਮੰਦਿਰ ਦਾ ਸਮੇਂ ਤੋਂ ਪਹਿਲਾਂ ਜਿਹੜੀ ਪ੍ਰਾਣ ਪ੍ਰਤਿਸ਼ਠਾ ਉੱਥੇ ਕਰਕੇ ਆਏ ਹਾਂ, ਮੰਦਿਰ ਹਾਲੇ ਸੰਪੂਰਨ ਨਹੀਂ ਹੋਇਆ, ਕਿਉਂਕਿ ਤੁਹਾਡੇ ਹੀ ਧਰਮ ਦੇ ਜਿਹੜੇ ਪ੍ਰਮੁੱਖ ਸ਼ੰਕਰਾਚਾਰਿਆ ਸੀ, ਜਿਹੜੇ ਚਾਰ ਸ਼ੰਕਰਾਚਾਰਿਆ, ਉਹਨਾਂ ਨੇ ਵੀ ਤੁਹਾਨੂੰ ਕਿਹਾ ਸੀ ਕਿ ਮੰਦਿਰ ਨੂੰ ਸੰਪੂਰਨ ਹੋ ਲੈਣ ਦੀਏ ਤੇ ਅਸੀਂ ਇਹਦੀ ਪ੍ਰਾਣ ਪ੍ਰਤਿਸ਼ਠਾ ਫੇਰ ਕਰਾਂਗੇ। ਚਲੋ ਖੈਰ, ਤੁਸੀਂ ਤੁਹਾਡੀ ਕੋਈ ਰਾਜਨੀਤਿਕ ਮਜਬੂਰੀ ਹੋਵੇਗੀ, ਕਿਉਂਕਿ ਇਲੈਕਸ਼ਨ ਦੇਖੋ ਕਾਰਨ ਕਾਰਨ ਆਹੀ ਹੈਗੇ ਨੇ, ਰਾਜਨੀਤਿਕ ਮਜਬੂਰੀ ਉਹਨਾਂ ਦੀ, ਕਿਉਂਕਿ ਇਲੈਕਸ਼ਨ ਆ ਰਹੀ ਹੈ, ਵੋਟਾਂ ਆ ਰਹੀਆਂ ਤੇ ਮੰਦਿਰ ਬਣਨ ਨੂੰ ਹਾਲੇ ਵੀ ਸਮਾਂ ਥੋੜ੍ਹਾ ਲੱਗ ਜਾਣਾ ਸੀ, ਦੋ ਚਾਰ ਮਹੀਨੇ ਛੇ ਮਹੀਨੇ ਹੋਰ ਲੱਗਣੇ ਸੀ ਤੇ ਉਦੋਂ ਤੱਕ ਇਹਨਾਂ ਦੇ ਇਲੈਕਸ਼ਨ ਨਿਕਲ ਜਾਣੀ ਸੀ, ਵੋਟਾਂ ਨਿਕਲ ਜਾਣੀਆਂ ਸੀ।
ਕਾਰਨ ਕੀ ਸਮਝਦੇ ਜੀ? ਕਾਰਨ ਕੀ ਸਮਝਦੇ ਪਹਿਲੋਂ ਨਹੀਂ?
ਜਿਹੜਾ ਕ੍ਰੈਡਿਟ ਲੈਣਾ ਚਾਹੁੰਦੇ ਸੀ ਰਾਮ ਮੰਦਿਰ ਤੋਂ ਕਿ ਅਸੀਂ ਰਾਮ ਮੰਦਿਰ ਦਾ ਜਲਦੀ ਤੋਂ ਜਲਦੀ ਉਦਘਾਟਨ ਕਰ ਦਈਏ, ਯਾਨੀ ਕਿ ਪ੍ਰਾਣ ਪ੍ਰਤਿਸ਼ਠਾ ਕਰ ਦਈਏ ਤੇ ਇਹਦੇ ਨਾਲ ਸਾਨੂੰ ਹਿੰਦੂਆਂ ਦੀ ਵੋਟ ਮਿਲ ਜੇਗੀ। ਪ੍ਰਧਾਨ ਮੰਤਰੀ ਸਾਹਿਬ, ਮੈਂ ਇੱਕ ਬੇਨਤੀ ਜਾਂ ਅਪੀਲ ਮੇਰੀ ਸਮਝ ਲਓ, ਮੈਂ ਕਰਨੀ ਚਾਹੁੰਦਾ ਹੈ ਕਿ ਜੇਕਰ ਤੁਸੀਂ ਇਹ ਜਿਹੜੀ ਗਊ ਦੇ ਬੁੱਚੜਖਾਨੇ ਖੁੱਲ੍ਹੇ ਨੇ, ਜਿੱਥੇ ਰੋਜ਼ ਹਿੰਦੂਆਂ ਦੀ ਸੌ ਕਰੋੜ ਹਿੰਦੂਆਂ ਦੀ ਮਾਂ ਕਤਲ ਹੋ ਰਹੀ ਹੈ, ਗਊ ਕਤਲ ਹੋ ਰਹੀ ਹੈ, ਜੇਕਰ ਤੁਸੀਂ ਉਹਨਾਂ ਦੀ ਮਾਂ ਕਤਲ ਦੇ ਉੱਤੇ ban ਨਾ ਲਾਇਆ, ਗਊਆਂ ਦੇ ਕਤਲ ਦੇ ਉੱਤੇ ਤੁਸੀਂ ban ਨਾ ਲਾਇਆ, ਕਿਉਂਕਿ ਹਿੰਦੂ ਸਮਾਜ ਉਹਨੂੰ ਗਊ ਮਾਤਾ ਕਹਿੰਦਾ ਹੈ, ਜੇਕਰ ਤੁਸੀਂ ਉਸ ਗਊ ਮਾਤਾ ਦੇ ਕਤਲ ਦੇ ਉੱਤੇ ban ਨਾ ਲਗਾਇਆ, ਉਹ ਬੁੱਚੜਖਾਨੇ, ਉਹ ਕਤਲਗਾਹ ਸੀਲ ਨਾ ਕੀਤੇ, ਤੇ ਇਹ ਮਤ ਸੋਚੋ ਕਿ ਮੈਂ ਇੱਕ ਰਾਮ ਮੰਦਿਰ ਦੇ ਵਿੱਚ ਜਾ ਕੇ ਰਾਮ ਪ੍ਰਤਿਸ਼ਠਾ ਕਰ ਆਇਆ ਤੇ ਸੈਂਕੜੇ ਹੀ ਗਊ ਮਾਤਾ ਜਿੱਥੇ ਕਤਲ ਹੋ ਰਹੀਆਂ, ਸੈਂਕੜੇ ਗਾਵਾਂ ਜਿੱਥੇ ਕਤਲ ਹੋ ਰਹੀਆਂ, ਤੇ ਉਹ ਮੈਂ ਖੁੱਲ੍ਹੇ ਰਹਿਣ ਦੇਵਾਂਗਾ, ਉੱਥੇ ਕਤਲ ਇੰਝ ਹੀ ਹੁੰਦੇ ਰਹਿਣਗੇ। ਤੇ ਫਿਰ ਇਹ ਜਿੰਨੀਆਂ ਮਰਜ਼ੀ ਈ ਵੀ ਐਮ ਮਸ਼ੀਨਾਂ ਆਪਾਂ ਲੈ ਆਈਏ, ਜਿਹੋ ਜਿਹੀਆਂ ਮਰਜ਼ੀ ਸੈਟਿੰਗਾਂ ਕਰ ਜਾਈਏ, ਤੇ ਫਿਰ ਮਤ ਭੁਲੇਖੇ 'ਚ ਰਿਹਾ ਜੇ ਕਿ ਤੁਹਾਡਾ ਰਾਜ ਵਾਪਸ ਆ ਜਾਏਗਾ। ਕਿਉਂਕਿ ਹਿੰਦੂਆਂ ਨੂੰ ਜਾਂ ਇਸ ਦੇਸ਼ ਨੂੰ ਜਾਂ ਸਾਡੇ ਵਾਸਤੇ ਵੀ ਲਾ ਲਓ, ਜਿਹੜੀ ਗਾਂ ਹੈ ਉਹ ਸਤਿਕਾਰਯੋਗ ਆ। ਤੇ ਜਿੱਥੇ ਗਊ ਵਰਗਾ ਭੋਲਾ ਭਾਲਾ ਪਸ਼ੀ ਪਸ਼ੂ, ਭੋਲਾ ਭਾਲਾ ਪਸ਼ੂ ਆ, ਇੱਕ ਪਸ਼ੂ ਆ, ਅਗਰ ਉਹ ਕਤਲ ਹੁੰਦਾ ਹੋਵੇ, ਯਾਨੀ ਕਿ ਹਿੰਦੂਆਂ ਦੀ ਗਊ ਮਾਤਾ ਕਤਲ ਹੁੰਦੀ ਹੋਵੇ ਜਿੱਥੇ, ਤੇ ਉਹ ਫਿਰ ਉਸ ਕਾਤਲ ਰਾਜੇ ਨੂੰ, ਉਸ ਲੱਖਾਂ ਗਊਆਂ ਦੇ ਕਾਤਲ ਰਾਜੇ ਨੂੰ, ਉਸ ਕਾਤਲ ਰਾਜੇ ਦੀ ਪਾਰਟੀ ਨੂੰ ਕਦੀ ਵੋਟ ਨਹੀਂ ਪਾਏਗੀ। ਫਿਰ ਆਪਾਂ ਜਿੰਨੀਆਂ ਮਰਜ਼ੀ, ਜਿੰਨੇ ਮਰਜ਼ੀ ਰਾਮ ਜੀ ਦੇ ਮੰਦਿਰ ਬਣਾਈ ਜਾਈਏ, ਜਿੱਥੇ ਮਰਜ਼ੀ ਰਾਮ ਪ੍ਰਤਿਸ਼ਠਾ ਕਰੀ ਜਾਈਏ। ਤੇ ਮੈਂ ਬੇਨਤੀ ਕਰਦਾ ਹਾਂ ਕਿ ਇਸ ਚੀਜ਼ ਨੂੰ ਗੌਰ ਕਰਿਆ ਜੇ, ਕਿਉਂਕਿ ਇਹ ਮੁੱਦਾ ਦੇਸ਼ 'ਚ ਉੱਠ ਚੁੱਕਾ ਹੋਇਆ ਜੇ। ਈ ਵੀ ਐਮ ਮਸ਼ੀਨਾਂ ਵਾਲਾ ਮੁੱਦਾ ਤੇ ਉੱਠ ਗਿਆ ਹੈ, ਸਭ ਨੂੰ ਪਤਾ ਈ ਵੀ ਐਮ ਮਸ਼ੀਨਾਂ ਦਾ ਕੀ ਰੋਲਾ ਆ। ਦੂਜੀ ਗੱਲ ਆ ਹੈ ਕਿ ਜੇ ਤੁਸੀਂ ਚਾਹੁੰਦੇ ਜੇ ਕਿ ਇਸ ਦੇਸ਼ ਦੇ ਵਿੱਚ ਜਿਹੜਾ ਚੁਣਾਵ ਆ ਸ਼ਾਂਤਮਈ ਤਰੀਕੇ ਨਾਲ ਤੇ ਪਾਰਦਰਸ਼ੀ ਹੋਵੇ, ਆਪਾਂ ਰੋਲਾ ਪਾਉਂਦੇ ਆ, ਦੇਸ਼ ਸਾਰਾ ਰੋਲਾ ਪਾਉਂਦਾ ਈ ਵੀ ਐਮ ਮਸ਼ੀਨਾਂ ਤੋਂ, ਈ ਵੀ ਐਮ ਮਸ਼ੀਨਾਂ ਤੋਂ ਹੀ ਬੰਦ ਕਰ ਦਿਓ, ਤੁਸੀਂ ਬੈਲਟ ਪੇਪਰ ਨਾਲ ਵੋਟ ਕਰਾ ਲਓ, ਠੀਕ ਹੈ ਨਹੀਂ? ਜਾਂ ਤੁਸੀਂ ਇੱਕ ਖੁੱਲ੍ਹੀ ਡਿਬੇਟ ਰੱਖ ਲਓ ਇਸ ਦੇਸ਼ ਦੇ ਨਾਲ, ਤੁਸੀਂ ਪੁੱਛੋ ਕਿ ਮੈਂ ਬੁੱਚੜਖਾਨੇ ਸੀਲ ਕਰਾਵਾਂ ਕਿ ਨਾ ਕਰਾਵਾਂ। ਜੇਕਰ ਉਹ ਹਿੰਦੂ ਕਹਿਣਗੇ ਕਿ ਰਾਮ ਰਾਮ ਜੀ ਦੇ ਮੰਦਿਰ ਦਾ ਤੁਸੀਂ ਉਦਘਾਟਨ ਕਰਤਾ, ਪ੍ਰਾਣ ਪ੍ਰਤਿਸ਼ਠਾ ਕਰਤੀ ਹੈ, ਤੁਸੀਂ ਰਾਮ ਜੀ ਦੇ ਤੁਹਾਨੂੰ ਮਾਫ ਕਰਤੇ ਆ, ਹਜ਼ਾਰਾਂ ਲੱਖਾਂ ਗਾਵਾਂ ਕਤਲ ਮਾਫ ਕਰਤੀਆਂ, ਤੇ ਗਾਂਹ ਜਿਹੜੇ ਕਤਲ ਹੁੰਦੇ ਰਹਿਣ ਗਊਆਂ ਦੇ, ਤੇ ਫਿਰ ਤੁਸੀਂ ਉਹਨਾਂ ਨੂੰ ਖੁੱਲ੍ਹੇ ਰਹਿਣ ਦਿਆ ਜੀ। ਤੇ ਜੇਕਰ ਉਹ ਹਿੰਦੂ ਵੀਰ ਕਹਿੰਦੇ ਨੇ ਕਿ ਸਾਡੀ ਇੱਕ ਵੀ ਗਾਂ ਹੁਣ ਕਤਲ ਨਹੀਂ ਹੋਣੀ ਚਾਹੀਦੀ ਲਾਇਸੈਂਸੀ ਸਰਕਾਰੀ ਕਤਲਗਾਰਾਂ ਦੇ ਵਿੱਚ, ਫਿਰ ਤੁਹਾਨੂੰ ਜਿੰਨੀ ਜਲਦੀ ਹੋ ਸਕਦਾ ਉਹ ਸਰਕਾਰੀ ਜਿਹੜੇ ਕਤਲਗਾਰ ਨੇ, ਜਿੱਥੇ ਲਾਇਸੈਂਸ ਦਿੱਤੇ ਨੇ ਤੁਹਾਡੀਆਂ ਸਰਕਾਰਾਂ ਨੇ, ਉਹ ਲਾਇਸੈਂਸ ਰੱਦ ਕਰਨੇ ਚਾਹੀਦੇ ਨੇ, ਤੁਹਾਨੂੰ ਉਹ ਸੀਲ ਕਰਨੀਆਂ ਚਾਹੀਦੀਆਂ ਉਹ ਕਤਲਗਾਰਾਂ।